ਠੀਕ ਠਾਕ ਹਾਂ। ਅਸੀਂ ਲੱਗੇ ਸੀਗੇ ਕਰਨ ਦਾ ਕੰਮ ਤੇ ਅੱਜ ਵੇਖੋ ਮੌਸਮ ਬਹੁਤ ਹਵਾ ਚੱਲਣ ਦੀ ਆ। ਕੰਮ ਕਰਦੇ ਕਰਦੇ ਮੈਂ ਚਲੋ ਇੱਕ ਆਪਾਂ ਨਾਲ ਦੀ ਨਾਲ ਬਲੌਗ ਬਣਾ ਲੈਂਦੇ ਹਾਂ ਤੇ ਬੱਚਿਆਂ ਨੂੰ ਦਿੱਤੇ ਸੀ ਲਾ ਕੇ ਕਾਰਟੂਨ, ਤੇ ਤੁਸੀਂ ਕਾਰਟੂਨ ਵੇਖੋ। ਆ ਵੇਖੋ ਜੀ। ਵੇਖੋ ਜੀ ਸਾਡੀ ਗੁੜੀਆ ਰਾਣੀ। ਅਸੀਂ ਕਰੀ ਜਾਂਦੇ ਹਾਂ ਜੀ ਘਰ ਦਾ ਕੰਮ, ਤੇ ਕੰਮ ਕਰਦੇ ਕਰਦੇ ਸੋਚਿਆ ਚਲੋ ਮੈਂ ਨਾਲੇ ਛੋਟਾ ਜਿਹਾ ਬਲੌਗ ਬਣਾ ਲੈਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਕੰਮ ਕਰੀ ਜਾਂਦੇ ਹਾਂ। ਹੋਰ ਦੱਸੋ ਜੀ, ਤੁਸੀਂ ਸਾਰੇ ਜਾਣੇ ਕਿੱਦਾਂ ਹੋ? ਠੀਕ ਠਾਕ ਹੋ? ਦੱਸਿਓ ਸਾਰੇ ਤੁਹਾਡੇ ਕਿਵੇਂ ਦਾ ਮੌਸਮ ਆ? ਸਾਡੇ ਤਾਂ ਲੱਗੀ ਹੈ ਜੀ ਫੁੱਲ ਧੁੱਪ, ਨਾਲ ਹਵਾ ਚੱਲਣ ਦੀ ਆ। ਵਧੀਆ ਮੌਸਮ ਆ, ਨਾ ਗਰਮੀ ਆ ਨਾ ਇੰਨੀ ਠੰਡ ਆ।